ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਦੋ ਕੁੜੀਆਂ ਆਪਣੇ ਆਪ ਨੂੰ ਪੂਰੀ ਤਰੀਕੇ ਦੇ ਨਾਲ ਕੱਪੜੇ ਵਿੱਚ ਲਪੇਟ ਕੇ ਸੋਫੇ ਤੇ ਬੈਠੀਆਂ ਨਜ਼ਰ ਆ ਰਹੀਆਂ ਨੇ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆਈਆਂ। ਬਠਿੰਡਾ ਦੇ ਵਿੱਚ ਪੁਲਿਸ ਨੇ ਇੱਕ ਸਪਾ ਸੈਂਟਰ ਤੇ ਜਦੋਂ ਰੇਡ ਮਾਰੀ ਤਾਂ ਇੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਕਮਰੇ ਦੇ ਵਿੱਚ ਗੱਦੇ ਲਗਾ ਕੇ ਇਹਨਾਂ ਦੇ ਵੱਲੋਂ ਗਲਤ ਕੰਮ ਕੀਤਾ ਜਾਂਦਾ ਸੀ। ਪੁਲਿਸ ਨੂੰ ਗੁਪਤ ਸੂਚਨਾ ਮਿਲੀ। ਗੁਪਤ ਸੂਚਨਾ ਦੇ ਆਧਾਰ ਤੇ ਜਦੋਂ ਪੁਲਿਸ ਨੇ ਲੇਡੀ ਕਾਂਸਟੇਬਲ ਦੇ ਨਾਲ ਛਾਪਾ ਮਾਰਿਆ ਤਾਂ ਅੰਦਰਲਾ ਸੀਨ ਦੇਖ ਕੇ ਹੈਰਾਨ ਹੋ ਗਏ, ਜਿਸ ਦੌਰਾਨ ਉਹਨਾਂ ਨੇ ਦੋ ਕੁੜੀਆਂ ਅਤੇ ਸਪਾ ਸੈਂਟਰ ਦਾ ਮੈਨੇਜਰ ਵੀ ਗ੍ਰਿਫਤਾਰ ਕਰ ਲਿਆ, ਜਿਹਦੇ ਚੱਲਦੇ ਕੁੜੀਆਂ ਨੇ ਆਪਣੇ ਆਪ ਨੂੰ ਇੱਕ ਕੱਪੜੇ ਦੇ ਨਾਲ ਪੂਰੀ ਤਰੀਕੇ ਦੇ ਨਾਲ ਲੁਕੋ ਲਿਆ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਐਸਐਚਓ ਦਾ ਬਿਆਨ ਸਾਹਮਣੇ ਆਇਆ।
ਇਹ ਸਾਨੂੰ ਜਿਹੜੀਆਂ ਕੰਪਲੇਂਟਸ ਮਿਲ ਰਹੀਆਂ ਸੀ ਵੀ ਗ੍ਰੇਸ ਨਾਂ ਦਾ ਜਿਹੜਾ ਸਪਾ ਪੁੱਡਾ ਮਾਰਕੀਟ ਵਿਖੇ, ਇੱਥੇ ਸਪਾ ਦੀ ਆੜ ਵਿੱਚ ਜਿਹੜਾ ਹੈਗਾ ਇਮੋਰਲ ਟ੍ਰੈਫਿਕਿੰਗ ਐਕਟ, ਦੇਹ ਵਪਾਰ ਦਾ ਧੰਦਾ ਜਿਹੜਾ ਚਲਾਇਆ ਜਾ ਰਿਹਾ, ਜਿਸ 'ਤੇ ਜਿਹੜਾ ਇੱਥੇ ਚੈਕਿੰਗ ਕੀਤੀ ਗਈ ਅਤੇ ਜਿਹੜੀ ਇਨਫੋਰਮੇਸ਼ਨ ਸਹੀ ਪਾਈ ਗਈ, ਜਿਸ 'ਤੇ ਜਿਹੜਾ ਵਿਕਟਮ ਦੇ ਬਿਆਨਾਂ ਦੇ ਆਧਾਰ 'ਤੇ ਜਿਹੜੀ ਹੈ ਅਤੇ ਇਨਫੋਰਮੇਸ਼ਨ ਦੇ ਆਧਾਰ 'ਤੇ ਜਿਹੜੀ FIR ਥਾਣਾ ਸਿਵਲ ਲਾਈਨ ਵਿਖੇ ਰਜਿਸਟਰ ਕੀਤੀ ਗਈ ਹੈ। ਇਸ ਜਿਹੜਾ ਚੈਕਿੰਗ ਦੌਰਾਨ ਦੋ ਜਿਹੜੇ ਵਿਕਟਮ ਨੂੰ ਰਿਕਵਰ ਕੀਤਾ ਗਿਆ ਅਤੇ ਜਿਹੜਾ ਇੱਥੋਂ ਦਾ ਮੈਨੇਜਰ ਸੀਗਾ ਜੋ ਉਹਨੂੰ ਚਲਾ ਰਿਹਾ ਸੀਗਾ, ਉਹਨੂੰ ਐਪਰੀਹੈਂਡ ਕੀਤਾ ਗਿਆ ਅਤੇ ਜੋ ਮਾਲਕ ਹੈ ਰਮਨਦੀਪ, ਉਹ 'ਤੇ ਵੀ FIR register ਜਿਹੜੀ ਅੰਡਰ ਜਿਹੜੀ ਇਮੋਰਲ ਟ੍ਰੈਫਿਕਿੰਗ ਐਕਟ ਕੀਤੀ ਗਈ ਹੈ ਅਤੇ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਕਿੰਨੇ ਟਾਈਮ ਤੋਂ ਕਰ ਰਹੇ ਸੀ ਇੱਥੇ?
ਇਸ ਸੰਬੰਧੀ ਜਿਹੜਾ ਹੈਗਾ ਅਜੇ FIR register ਕਰਕੇ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਕਿੰਨੇ ਚਿਰ ਤੋਂ ਚਲਾ ਰਿਹਾ ਸੀ, ਹੋਰ ਕੌਣ ਕੌਣ ਇਹ 'ਚ ਇਨਵੋਲਵ ਹੈ ਅਤੇ ਉਹਦੇ ਜੋ ਵੀ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹੜੀਆਂ ਲੜਕੀਆਂ ਫੜੀਆਂ ਇੱਥੋਂ ਵਿਕਟਮ ਹੈ, ਉਹਨਾਂ ਦੀ ਉਮਰ ਕਿੰਨੀ ਕੁ ਹੈਗੀ ਹੈ?
ਇਹ ਜਿਹੜੀਆਂ ਇਹ ਕਰੀਬ 30 ਕੁ ਸਾਲ ਦੇ ਜਿਹੜੀ ਇਹਨਾਂ ਦੀ ਏਜ ਹੈ, 30 ਤੋਂ 35 ਸਾਲ ਦੇ ਵਿੱਚ ਜਿਹੜੀਆਂ ਦੋ ਲੜਕੀਆਂ ਉਹਨਾਂ ਦੀ ਏਜ ਹੈ।
ਤੇ ਕਿੱਥੋਂ ਦੇ ਰਹਿਣ ਵਾਲੀਆਂ ਜੀ?
ਇਹ ਜਿਹੜੀਆਂ ਲੋਕਲੀ ਪੰਜਾਬ ਦੀਆਂ ਹੀ ਰਹਿਣ ਵਾਲੀਆਂ ਹੈਗੀਆਂ ਅਤੇ ਬਾਕੀ ਅਜੇ ਇਨਵੈਸਟੀਗੇਸ਼ਨ ਅਸੀਂ ਜਿਹੜੀ ਕਰ ਰਹੇ ਵੀ ਹੋਰ ਕੌਣ ਕੌਣ ਇਹ 'ਚ ਜਿਹੜੀਆਂ ਹੈਗੀਆਂ ਜਿਹੜਾ ਇਨਵੋਲਵ ਹੈ, ਕੋਈ ਮਾਲਕ ਹੈ ਜਾਂ ਜਿਹਦਾ ਇੱਥੋਂ ਦਾ ਜਿਹੜਾ ਓਨਰ ਹੈ ਉਹ ਵੀ ਵਿੱਚ ਇਨਵੋਲਵ ਹੈ ਕਿ ਨਹੀਂ ਹੈਗਾ। ਉਹ ਜੋ ਵੀ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਐਵੀਡੈਂਸ ਆਊਗਾ, ਉਹਦੇ ਮੁਤਾਬਕ ਕਾਰਵਾਈ ਉਹਨਾਂ 'ਤੇ ਵੀ ਕੀਤੀ ਜਾਵੇਗੀ।
ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਵਿੱਚ ਸਾਹਮਣੇ ਆਇਆ ਇਸ ਸਪਾ ਸੈਂਟਰ ਦੇ ਉੱਪਰ ਛਾਪਾ ਮਾਰਿਆ?
ਹਾਂਜੀ, ਪਿਛਲੇ ਸਮੇਂ ਦੌਰਾਨ ਵੀ ਸਾਡੇ ਵੱਲੋਂ ਜਿਹੜਾ ਹੈਗਾ ਕੈਪਸਨ ਦੇ ਨੇੜੇ ਵੀ ਸੀਗਾ ਸਪਾ ਅਤੇ ਜਿਹੜਾ ਹੋਟਲ ਹੈਗੇ ਆ ਫੇਸ 1 'ਚ ਅਤੇ ਅਜੀਤ ਰੋਡ 'ਤੇ PG ਵਗੈਰਾ ਜਿਹੜਾ ਹੈਗਾ ਕਿਰਾਏ 'ਤੇ ਮਕਾਨ ਲੈ ਕੇ ਅਤੇ ਉਹਦੀ ਆੜ ਵਿੱਚ ਜਿਹੜਾ ਹੈਗਾ ਦੇਹ ਵਪਾਰ ਦਾ ਧੰਦਾ ਚਲਾ ਰਹੇ ਸੀ, ਉਹਨਾਂ 'ਤੇ ਵੀ ਕਾਰਵਾਈ ਕੀਤੀ ਗਈ ਹੈ ਅਤੇ ਇਸ ਤਰ੍ਹਾਂ ਦੀ ਜਿਹੜੀ ਹੈ ਚੈਕਿੰਗ ਲਗਾਤਾਰ ਅੱਗੇ ਵੀ ਚੱਲਦੀ ਰਹੂਗੀ।
ਹੂੰ।
ਸਿਰਫ ਇਹੀ ਕਲੀਅਰ ਕੱਟ ਮੈਸੇਜ ਹੈ ਵੀ ਕੋਈ ਵੀ ਜਿਹੜਾ ਹੋਟਲ ਦਾ ਕੰਮ ਕਰਦਾ, ਬਿਜ਼ਨਸ ਕਰਦਾ, ਸਪਾ ਦਾ ਜਾਂ ਕੋਈ ਜਿਹੜਾ PG ਦਾ ਕੰਮ ਕਰਦਾ, ਉਹ ਜੋ ਐਸ ਪਰ ਗੌਰਮੈਂਟ ਦੀਆਂ ਨੋਰਮਸ ਹੈ, ਇਹਨਾਂ ਦਾ ਲਾਇਸੈਂਸ ਹੈ, ਉਹਦੇ ਮੁਤਾਬਕ ਜਿਹੜਾ ਸਹੀ ਸਾਫ਼ ਸੁਥਰਾ ਕੰਮ ਕਰੇ। ਜੇ ਕੋਈ ਵੀ ਇਹੋ ਜਿਹੀ ਐਕਟੀਵਿਟੀ 'ਚ ਇੰਡਲਜ ਹੋਊਗਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿੰਨੇ ਲੋਕਾਂ ਨੂੰ ਹਿਰਾਸਤ 'ਚ ਲਿਆ ਗਿਆ ਸਰ ਫਿਰ?
ਇਹਦੇ ਵਿੱਚ ਜਿਹੜਾ ਹੈਗਾ ਹੁਣ ਤੱਕ ਜਿਹੜਾ ਇੱਕ ਜਣੇ ਨੂੰ ਜਿਹੜਾ ਐਪਰੀਹੈਂਡ ਕੀਤਾ, ਬਾਕੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸੋ ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ, ਜਿਹਦੇ ਆਧਾਰ ਦੇ ਉੱਤੇ ਛਾਪਾ ਮਾਰਿਆ ਤਾਂ ਇਹ ਗੱਲ ਸੱਚੀ ਪਾਈ ਗਈ ਕਿ ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ, ਜਿਹਦੇ ਤਹਿਤ ਕਾਰਵਾਈ ਕਰ ਦਿੱਤੀ ਗਈ ਹੈ। ਫਿਲਹਾਲ ਇਸ ਸਪਾ ਸੈਂਟਰ ਦਾ ਮਾਲਕ ਫਰਾਰ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।